ਕੀ ਲੱਗਦਾ ਸੁਖਰਾਜ ਦਾ ਕਰਤ? ਬੇਟਾ ਮੇਰਾ ਤੇ ਕੀ ਹਾਰੀ ਕਰਨੀ? ਦੀਪੂ ਦੀ ਕਣਕ ਤੋਂ ਲੜਾਈ ਹੋਈ ਹੈ। ਹਾਂਜੀ। ਫਿਰ ਇਹਨਾਂ ਨੇ ਇਹਨਾਂ ਨੂੰ ਫੜਾ ਦਿੱਤਾ ਐ ਏਦਾਂ ਪਟਨਾ ਸਾਹਬ ਜਾ ਕੇ। ਇੱਥੇ ਬੜਾ ਸੋਹਣਾ ਇਹਨਾਂ ਨੇ ਪੇਸ਼ ਕਰਾਇਆ ਕੋਈ ਗੱਲ ਬਾਤ ਨਹੀਂ। ਕੋਰਚੀ ਵੀ ਕਰਾਇਆ ਇਹਨਾਂ ਨੇ। ਫਿਰ ਰੇਸ਼ਮਉਂਦਾਰਿਆ ਹਰੀ ਵੀ ਆਉਂਦਾ ਰਿਹਾ ਤੇ ਦੋ ਟਾਈਮ ਆਉਂਦੇ ਰਹੇ ਨੇ। ਇਹਨਾਂ ਇਹ ਕੰਮ ਕਰਾਇਆ ਇੱਕ ਦੀਪੂ ਵਾਲੀ ਦੇ ਦੋ ਮੁੰਡੇ ਕਲਪਿੰਦਰ ਸਿੰਘ ਤੇ ਇੱਕ ਦਾ ਨਾਮ ਹਰੀ ਗੋਗੀ ਆ। ਦੀ ਗੋਲੀ ਦਾ ਨਾਰਾਂ ਲਾ ਪ੍ਰੀਸ ਗਿਆ ਹਾਂ ਇਹਨਾਂ ਨੇ ਇਹ ਕੰਮ ਗੋਲੀ ਦਾ ਕਰਾਇਆ ਨਾਲ ਹੋ ਗਿਆ ਰੇਸ਼ੀ ਹਾਂਜੀ ਪਿੰਡ ਦਾ ਸਰਪੰਚ ਹੀ ਲੱਭਦੀ ਇਹ ਹੁਣ ਕੀ ਤੁੰਦੂ ਆ ਇਹਨਾਂ ਇਨਸਾਫ ਮੇਰੇ ਆਉਂਦੇ ਹਾਂ ਹਾਂਜੀ ਜਿਹੜੇ ਪਿੰਡ ਦੇ ਸਰਪੰਚ ਕੱਢਿਆ ਦੇ ਹਾਂਜੀ ਇੱਥੇ ਦੱਸਦੇ ਤੁਹਾਨੂੰ ਕੋਈ ਪਤਾ ਲੱਗਾ ਕਿੱਦਾਂ ਕਹਿੰਦੇ ਤੁਸੀਂ ਗੋਲੀ ਮਾਰੀ ਹੋਏਗੀ ਜੰਗੀ ਗੋਲੀ ਇਦਾਂ ਹੀ ਇਹਨਾਂ ਨੇ ਖੜ ਕੇ ਨਹਿਰ ਤੇ ਮਾਰੀ ਹਣ ਤਾਂ ਪਰ ਪਿੰਡੋਂ ਹੀ ਪਤਾ ਲੱਗਾ ਤੇ ਭੱਜੇ ਆਏ ਤੁਹਾਡੇ ਅੰਦਰੋਂ ਕੱਢ ਕੇ ਲੈ ਗਏ ਨੇ ਤਾਂ ਗੱਡੀ ਫੜਦੀ ਰਹੀ ਇਹਨਾਂ ਬਾਰੀ ਵੀ ਖੁੱਲੀ ਹੈ ਤੇ ਨਾ ਤੱਕਾ ਦਿੱਤਾ ਨਹੀਂ ਗੱਡੀ ਵਝਾ ਕੇ ਲੈ ਗਏ ਪੁਲਸਾਰੇ ਹੁਣ ਕੀ ਜੀ ਹੁਣ ਇਨਸਾਫ ਹੈ ਨਹੀਂ ਸਾਨੂੰ ਬੱਚਾ ਸਾਡਾ ਸਹੀ ਸਲਾਮਤ ਮਿਲਣਾ ਚਾਹੀਦਾ ਸਿੱਧ ਰਾਜ ਤੇ ਕੁਝ ਹੋ ਰਹੀ ਕੇਸ ਹੈ ਹਾਂਜੀ ਹੈਗੇ ਹੀ ਪਰ ਉਹ ਲੇਲ ਹੋ ਗਏ ਕੇਸ ਇਹਨਾਂ ਦੇ ਲੇਲ ਹੋ ਗਏ ਹਾਂਜੀ ਤੇ ਇਹ ਇਹ ਨਵੇਂ ਕੇਸ ਦੇ ਵਿੱਚ ਕੜ ਗਏ ਇਹ ਨਵੇਂ ਕੇਸ ਨੇ ਕੇਸ ਵੀ ਕੁਝ ਨਹੀਂ ਮਾਮੂਲੀ ਜਾਂ ਕੇਸ ਆ ਦਾਣਿਆਂ ਦਾ ਇਹਦੇ ਚ ਜੀ 100 ਕਰਾਜ ਸਿੰਘ ਇਸ ਏਰੀਆਸ ਦਾ ਕਾਕਾ ਪੱਡਾ ਵਾਸੀ ਤੋਂ ਵਾਸੀ ਬਿੰਦ ਪੱਡਾ ਐਫਆਈਆ ਨੰਬਰ 81 ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ 70 ਘੰਟੇ ਦਾ ਕੁਝ ਮੈਂ ਰੋਂਗ ਵੀ ਹੋ ਸਕਦਾ ਹੈ ਕਿ 70 ਆਰਸ ਦਾ ਉਹਨਾਂ ਨੇ ਟ੍ਰਾਂਨਜ਼ਿਟਰ ਮਾਨ ਲਿਆ ਸੀਗਾ ਤੇ কোর্ਟ ਵਿੱਚ ਪੇਸ਼ ਕਰਾ ਕੇ ਮਾਨਯੋਗ ਅਦਾਲਤ શ્રી ਰਵੀਪਾਲ ਦੀ ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ 4 ਦਿਨ ਦਾ ਰਿਮਾਂਡ ਲਿਆ ਸੀਗਾ ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ ਔਰ ਰਿਮਾਂਡ ਤੋਂ ਮੈਨੂੰ ਆਇਆ ਰੀਸੀਵਡ ਅ ਕਾਲ ਫ্রম ਦੀ ਫੈਮਿਲੀ ਮੈਂਬਰਸ ਆਫ ਦੀ ਸੁਖਰਾਜ ਈਲੀਸ ਕਾਕਾ ਸੁਖਰਾਜ ਕਾਕਾ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ ਉਹਨਾਂ ਦਾ ਕੋਈ ਸੋਰਸ ਹੋਏਗਾ ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਥੈਟੀਕ ਕ੍ਰੀਏਟ ਕਰਕੇ ਕਿ ਇਹ ਕੋਈ ਇਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਆ ਆ ਨੈਚੁਰਲ ਜੀ ਉੱਥੇ ਲੱਗਦਾ ਹੈ ਕਿ ਕੁਝ ਉਹ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ ਤੁਸੀਂ ਆਪਣਾ ਪ੍ਰਬੰਧ ਕਰ ਲਓ ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀਰ ਸਾਹਿਬ ਇਹ ਗੱਲ ਹੈਗੀ ਆ ਤੇ ਮੈਂ ਆ ਬਸ ਕਮਿੰਗ ਫਰੋਮ ਦੀ ਕੋਰਟ ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਤੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਉੱਥੋਂ ਆ ਰ ਈ ਐਸਐਚਓ ਖੜੇ ਆ ਸਤਪਾਲ ਸਿੰਘ ਨਾਲ ਉਹਨਾਂ ਦੇ 40-50 ਦੇ ਕਰੀਬ ਮੁਲਾਜ਼ਮ ਹੋਣੇ ਆ ਉਹ ਖੜੇ ਆ ਉਹ ਹੋਰ ਵੀ ਪੁਲਿਸ ਅਫੀਸਰਸ ਖੜੇ ਨੇ ਉਹਨਾਂ ਦੇ ਕੋਲ ਮੈਂ ਮੈਦਾਨ ਜਾ ਕੇ ਦੇਖਿਆ ਮੈਂ ਕਿਹਾ ਜੀ ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸਐਚਓ ਸਾਹਿਬ ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਤੇ ਡੇਰਾ ਬਣਾਣ ਕਿਹਾ ਮੈਂ ਕਿਹਾ ਠੀਕ ਹੈ ਜੀ ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਨੇ ਇੰਕਾਊਂਟਰ ਕਰ ਦਿੱਤਾ ਪੌਸਿਬਿਲਟੀਜ਼ ਥੇਰ ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਟੇ ਕੋਈ ਨੁਕਸਾਨ ਕਰਤਾ ਹੋਵੇ ਪੋਸਿਬਿਲਿਟੀਜ਼ देयर ਕਿ ਉਹਨੂੰ ਮਾਰ ਦਿੱਤਾ ਹੋਵੇ ਬਟ ਦਾ ਥਿੰਗ ਇਜ਼ ਦਿਸ ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ ਕਿੱਥੇ ਹੈ ਜੀ ਸੈਕਸ਼ਨ 38 ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ ਉਹ ਕਹਿੰਦੇ ਜੀ ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ ਇੱਥੇ ਮੈਂ ਆਇਆ ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲਿਆ ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਪੀਰ ਸਾਹਿਬ ਯੂ ਹੈਵ ਨੋ ਰਾਈਟ ਟੂ ਮੀਟ ਟੂ ਯੋਰ ਕਲਾਇੰਟ ਮੈਂ ਇਮੀਡੀਏਟਲੀ ਆਈ ਟਾਕ ਟੂ ਮਾਈ ਐਸੋਸੀਏਟ ਐਡਵੋਕੇਟ ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ ਇਮੀਡੀਏਟਲੀ ਸ਼ੇਅਰਡ ਵਿਦ ਦੀ ਹੌਨਰੇਬਲ ਚੀਫ ਜਸਟੀਸ ਸੁਪੰਜਾਬ ਐਂਡ ਰਿਆਣਾ ਹਾਈ ਕੋਰਟ ਮਾਨਯੋਗ ਸੈਸ਼ਨ ਜਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿਉਂਕਿ ਇਹਨਾਂ ਨੇ ਹੁਣ ਰੱਪਟ ਪਾਣੀ ਆ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋਰੀ ਕ੍ਰੀਏਟ ਕਰਨੀ ਹੈ ਵੈਲ ਬਿਫੋਰ ਕ੍ਰੀਏਟਿੰਗ 댓 ਪਾਰਟਿਕੂਲਰ ਸਟੋਰੀ ਵੀ ਆਲਰੇਡੀ ਹੈਵ ਇਨਫਾਰਮਡ ਟੂ ਦੀ ਹੌਨਰੇਬਲ ਹਾਈ ਕੋਰਟ ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੂੰ ਇਨਫੋਰਮ ਕਰਤਾ ਵੀ ਇਸ ਤਰ੍ਹਾਂ ਕਰ ਰਹੇ ਨੇ ਹੁਣ ਮੇਰੀ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪ ਕਿ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ 40-50 ਮੁਲਾਜ਼ਮ ਖੜੇ ਹੋਣ ਤੇ ਇੱਕ ਦੋਸ਼ੀ ਜਿਹੜਾ ਉਹ ਭਾਜੇ ਉਹਨਾਂ ਕੋਲੋਂ ਤੇ ਗੋਲੀ ਲੱਤ ਜੀ ਵੱਜੇ ਉਹਦੇ ਤੇ ਹੋਰ 40-50 ਮੁਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮੁਲਾਜ਼ਮ ਨੇ ਜਿਨ੍ਹਾਂ ਦੀ ਰਨਿੰਗ ਵੀ ਬਾਕੀਆਂ ਨਾਲੋਂ ਜ਼ਿਆਦਾ ਦੌੜ ਵੀ ਜ਼ਿਆਦਾ ਵਾ ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਹੈ ਦੇ ਜਸ ਵਾਂਟ ਟੂ ਗੈਟ ਦੀ ਐਪਰੀਸੀਏਸ਼ਨ ਫਰੋਮ ਦੀ ਸੀਨੀਅਰਸ ਨਾਥਿੰਗ ਐਲਸ ਜਿਹੜੇ 에ਰਿੰਗ ਆਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਐਸ ਪਰ ਲਾ ਵੀ ਵਿਲ ਅਵੇਲ ਦੀ ਰੈਮ ਹਨਰੇਬਲ ਹਾਈ ਕੋਰਟ ਚ ਪਟੀਸ਼ਨ ਫਾਈਲ ਕਰਾਂਗੇ ਔਰ ਆਈ ਹੈਵ ਕ੍ਰੀਏਟਡ ਏ ਐਵੀਡੈਂਸ ਮੈਂ ਉਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ ਮੇਰੇ ਕੋਲ ਹੈਗੀ ਆ ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਆ ਉਹ ਵੀ ਮੇਰੇ ਕੋਲ ਹੈਗੀ ਆ ਮੇਰੀ ਵੀ ਇਹਨਾਂ ਨੇ ਕੀਤੀ ਆ ਪੁਲਿਸ ਵਾਲਿਆਂ ਨੇ ਇਹਨਾਂ ਦੱਸਿਆ ਤੁਹਾਨੂੰ ਮੰਨਿਆ ਕਿ ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ ਕਿ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ ਇਹਨਾਂ ਨੇ ਮੇਰੇ ਕਲਾਇੰਟ ਨੂੰ ਮੈਨੂੰ ਮਿਲਾਇਆ ਇਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤੇ ਗੁੰਮ ਮੈਂ ਫਰੋਂ ਮਾਈ ਪਰਸਨਲ ਐਕਸਪੀਰੀਅੰਸ ਆਮ ਟੈਲਿੰਗ ਯੂ ਕੀ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ ਜੀ ਇਸ ਤਰ੍ਹਾਂ ਇਧਰ ਨੂੰ ਜਾ ਰਹੇ ਸੀ ਉੱਥੇ ਕਰਕੇ ਅਸੀਂ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਆਇਆ ਹੋ ਗਿਆ ਤੇ ਹੱਥੇ ਜਾ ਕੇ ਗੋਲੀ ਮਾਰ ਦਿੱਤੀ ਤੇ ਵੇਖੋ ਅਜੇ ਤੱਕ ਮੈਂ ਮੇਰੇ ਕੋਈ ਵਰਸ਼ਨ ਤੇ ਨਹੀਂ ਆਇਆ ਨਾ ਮੇਰੀ ਕਿਸੇ ਨਾਲ ਗੱਲ ਹੀ ਹੋਈ ਇਸ ਤੂੰ ਇਦਾਂ ਹੀ ਹੋਊਗਾ ਕਿਸ ਕੇ ਕੇ ਰੋਮਾਂਟ ਚ ਲਿਆਂਦਾ ਇਹਨੂੰ 81 ਨੰਬਰ ਐਫ ਆਈ ਆਰ 81 ਆਫ 2025 ਪੁਲਿਸ ਸਟੇਸ਼ਨ ਡੇਰਾ ਬਾਬਾ ਨਾਨਕ ਇੰਟਰਸੈਕਸ਼ਨ 109 ਉਹ ਜਿੰਨਸ ਕਿਹਦੇ ਚ ਲਿਆਂਦਾ ਔਰ ਰਿਮਾਂਡ ਤੇ ਲਿਆਂਦਾ ਐ ਐਸ ਪਰ ਲਾ ਚਲੋ ਠੀਕ ਐ ਜੋ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਐ 4 ਦਿਨ ਦਾ ਕੱਲ ਉਹ ਦਾ ਸਮਾਪਤ ਹੋ ਜਾਣਾ ਜੋ ਪ੍ਰोसीडिंग ਜੋ ਇੰਟਰੋਗੇਸ਼ਨ ਕਰਨੀ ਐ ਉਹ ਕਰਨ। ਅਦਾਲਤਾਂ ਬਣੀਆਂ ਨੇ ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਐ ਜਾਂ ਨਿਰਦੋਸ਼ ਐ। ਆਪਾਂ ਵੀਂਗੇ ਐ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਚਾਹੇ ਉਹ ਗਲਤ ਐ ਚਾਹੇ ਉਹ ਸਹੀ ਐ। ਆਪਾਂ ਨੂੰ ਰਿਪਰੈਜ਼ੈਂਟ ਕੀਤਾ ਸੀ ਜਾਂ ਗੈਸਟਰੀ ਕੀਤੀ ਨਹੀਂ ਦੇਖੋ ਇਸ ਤਰ੍ਹਾਂ ਸੀਗਾ ਜੀ ਇਹ ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਾਏ ਸੀਗੇ ਐਸ ਮਾਈ ਕਲਾਇੰਟ ਇਨਫਾਰਮਡ ਕੀ ਪਟਨਾ ਸਾਹਿਬ ਤੋਂ ਫੜ ਕੇ ਲਿਆ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ 70 ਘੰਟੇ ਦਾ ਟ੍ਰਾਂਨਜ਼ਿਟਰ ਰਿਮਾਂਡ ਸੀਗਾ ਉਸ ਤੋਂ ਬਾਅਦ 4 ਦਿਨ ਦਾ ਰਿਮਾਂਡ ਸੀ ਉਹ ਵੀ ਗੱਲ ਅੱਗੇ ਅੱਗੇ ਦੱਸਣ ਨੂੰ ਕਿ ਫੇਕ ਐਂਕਾਊਂਟਰ ਬਿਲਕੁਲ ਫੇਕ ਐਂਕਾਊਂਟਰ ਹੈ ਜੀ ਡੂ ਯੂ ਬਿਲੀਵ ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ 40 50 ਮਲਾਜ਼ਮਾਂ ਦੇ ਵਿੱਚੋਂ ਭੱਜਿਆ ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਹੈ ਤੁਸੀਂ ਦੇਖ ਸਕਦੇ ਹੋ ਆਪਣਾ ਕੈਮਰਾ ਦੇ ਕੋਲ ਇੱਧਰ ਦੇਖੋ ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ ਅੱਜ ਹੀ ਕਿਉਂ ਖੜੀ ਹੈ ਅੱਜ ਕਿਉਂ ਖੜੀ ਆ ਸਮ ਸਪੈਸ਼ਲ ਸਮ ਸਰਕਮਸਟੈਂਸਸ ਆਰ देयर ਥੀਸ ਆਰ ਦੀ ਕੰਪੈਲਿੰਗ ਸਰਕਮਸਟੈਂਸਸ ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇਦਾਂ ਕੁਛ ਨਾ ਕੁਛ ਕਾਰਵਾਈ ਪਹਿਲਾਂ ਤੁਸੀਂ ਗਣੀ ਮਿੱਠੀ ਹੈਗੀ ਆ ਹੁਣ ਹੁਣ ਨੈਕਸਟ ਕੀ ਕਰੀ ਨੇਕਸਟ ਸਟੈਪ ਨੈਕਸਟ ਸਟੈਪ ਇਹ ਹੈਗਾ ਕਿ ਵੀ ਵਿਲ ਮੂਵ ਟੂ ਦੀ ਔਨਰੇਬਲ ਪੰਜਾਬ ਐਂਡ ਰੇਨਾ ਹਾਈ ਕੋਰਟ ਚੰਡੀਗੜ੍ਹ ਪੰਜ ਕੋ 5:30 ਵਜੇ ਨਾਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਬੇ ਇਸ ਤਰ੍ਹਾਂ ਕਰਨ ਲੱਗੇ ਆ ਤੇ ਟਾਈਮ ਲੰਘ ਗਿਆ ਸੀ ਕੋਰਟ ਦਾ ਆਪਾਂ ਮੇਲ ਸੀਮੇਲਸ ਰੂ ਇਨਫੋਰਮ ਕੀਤਾ ਹੈ ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਤੇ ਬਾਅਦ ਤੋਂ ਮਾਰੋ ਆ ਵੀ ਵਿਲ ਫਾਈਲ ਦੀ ਪਟੀਸ਼ਨ ਬਿਫੋਰ ਦੀ ਆਨਰੇਬਲ ਹਾਈ ਕੋਰਟ ਠੀਕ ਐਂਡ ਐਸ ਪਰ ਲਾਜ ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ ਜੋ ਵੀ ਹੋ ਸਕਦਾ ਹੋਏਗਾ ਵਾਟਐਵਰ ਐਵਿਡੈਂਸ ਵੀ ਹੈ ਕਲੈਕਟਡ ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ ਵੀ ਵਿਲ ਟ੍ਰਾਈ ਟੂ ਗੈਟ ਦੀ ਰਿਜ਼ਲਟਸ ਐਂਡ ਜੋ ਵੀ ਕਲਪਰੇਟ ਹੋਏਗਾ ਇਹਦੇ ਵਿੱਚ ਕੋਈ ਮੁਲਾਜ਼ਮ ਹੋਏਗਾ ਵੀ ਵਿਲ ਡੂਰ ਬੈਸਟ ਕਿ ਉਹ ਹੀ ਸ਼ੁੱਡ ਬੀ ਬਿਹਾਈਂਡ ਦੀ ਬਾਸ ਇਕਦਮ ਖਦਮਨਬਰ ਕੀ ਅਸੀਂ ਦਰਜ ਹੋਏ ਸਾਡੇ ਸਾਨੇ ਵਿੱਚ ਉਹਦੇ ਉੱਤੇ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਅਸੀਂ ਵੱਡੇ ਦਾ ਜਿਹੜਾ ਉਹਦੇ ਖਿਲਾਫ ਮੁਕਦਮਾ ਦਾ ਜੀ ਤੇ ਐਸੇ ਕਲਾਖ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਹ ਪੱਡੇ ਵਾਲੀ ਮਹਿਰ ਤੇ ਗਿਆ ਸੀ ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸਖਰਾ ਕੇ ਆਖੀ ਨਹੀਂ ਗੱਡੀ ਦੇ ਸਾਲ ਮਾਰਤੀ ਜਿਹੜਾ ਕਰਕੇ ਇਹਨੂੰ ਛੱਟ ਲੱਗੀ ਆ ਤੇ ਐਸੇ ਕਲਾਖ ਚੰਦਰ ਜਿਹੜਾ ਉਹਨੂੰ ਲੈ ਕੇ ਇੱਥੇ ਆਪਣੇ ਹਸਪਤਾਲੇ ਨੂੰ ਦਾਲ ਕਰਵਾਤਾ ਨੇ ਨਹੀਂ ਕੋਈ ਗੋਲੀ ਨਹੀਂ ਮਰੀ ਗੋਲੀ ਨਹੀਂ ਮਰੀ ਛੱਟ ਕਿੱਥੇ ਲੱਗੀ ਛੱਟ ਤੇ ਲੱਤ ਲੱਗੀ ਲੱਤ ਲੱਗੀ ਤੇ ਹੁਣ ਖਸਤਲੇ ਜਿਹਸੀ ਨੰਬਰ ਮਕਦਮਾ ਸੀ ਉਹ ਆਪਣਾ ਤੇ ਹੁਣ ਜਿਹੜਾ ਇਹਨੇ ਹੁਣ ਭਜੰਦੀ ਕੋਸ਼ਿਸ਼ ਕੀਤੀ ਉਹਦੇ ਸਬੰਧ ਚ ਵੱਖਰਾ ਮਕਦਮਾ ਇਤਦਾਦੀ ਕਰਨ ਲਗੇ ਆ ਕਰਨ ਲੇ ਆ ਇਹਦੇ ਖਿਲਾਫ ਤਿੰਨ ਮਕਦਮੇ ਸਾਡੇ ਥਾਣੇ ਚ ਹੁਣ ਦਰਜਾ ਜਿਨ੍ਹਾਂ ਦੇ ਵਿੱਚ ਜੀ ਗਿਸਾਰੀ ਪੈਣੀ ਆ ਤੇ ਇਹ ਤੋਂ ਪਹਿਲੇ 7-8 ਮਹੀਨੇ ਪਹਿਲਾਂ ਦਰਜ ਹੋਏ ਤੇ ਇਹਦੇ ਵਿੱਚ ਨੌ ਬੰਦੇ ਟੋਟਲ ਉਹਨਾਂ ਵਿੱਚ ਇੱਕ ਹੀ ਗਿਰਸਾਰ ਵਾ ਤੇ ਬਾਕੀ ਦੇ ਗਰਾ ਸਿੰਘ ਕਾਕੇ ਦੀ ਮਾਤਰ ਨਹੀਂ ਕੀਤਾ ਰੈਸਟ ਕਰ ਲਾਣਾ ਜੀ ਅੱਜ ਕਰਾਂਗੇ ਰੈਸਟ ਉਹਦੀ ਗ੍ਰਿਫਤਾਰੀ ਪਾਈ ਸੀ ਕਿਸੇ ਚ ਸਿੱਕੇ ਜੀ ਜਿਹਨਾਂ ਨਾਮ ਜਦੋਂ ਠੀਕ ਕਰ ਲਿਆ ਹੁਣ ਲਿਖਿਆ ਹੋਇਆ ਇੱਥੇ ਕਿਸੇ ਦਾ ਵੀ ਠੀਕ ਹੈ ਜੀ ਕੇਸ ਹੈਗਾ ਸੁਖਰਾਸ ਸਿੰਘ ਨਾਮ ਦਾ ਠੀਕ ਹੈ ਜੀ ਪਰ ਇਹ ਪੁਲਿਸ ਐਂਟਰੀ ਇੱਥੇ ਨਹੀਂ ਲਿਖੀ ਹੈਗੀ ਪੇਸ਼ੈਂਟ ਆਇਆ ਹੈਗਾ ਸੁਖਰਾਸ ਸਿੰਘ ਨਾਮ ਦਾ son of ਫਲਕਾਰ ਸਿੰਘ ਦੇਖਦੇ ਹਾਂ ਜੀ ਥੋੜੀ ਹਾਂ ਇੰਜਰੀ ਹੈਗੀ ਹੈ ਦੇ ਲਾਤੀ ਸਰ ਮੈਡੀਕਲ ਵਾਰਡ ਚ ਕਿਹੜੇ ਰੂਮ ਚ ਹੈ ਮੈਨੂੰ ਨਹੀਂ ਪਤਾ ਰੂਮ ਨੰਬਰ ਉਹ ਤੁਹਾਨੂੰ ਪਤਾ ਕਰਕੇ ਦੱਸ ਦਿੰਦੇ ਹਾਂ ਸਰ ਹਾਂ ਜੋ 에어 ਕਾਰਟ ਦੇ ਵਿੱਚ ਉਹ ਹਾਂ ਇੰਜਰੀ ਬਾਰੇ ਇੰਨਾ ਨਹੀਂਗਾ ਡਿਟੇਲ ਚ ਥੋੜੀ ਜੀ ਛੱਟ ਹੈਗੀ ਆ ਮਤਲਬ ਅਬਾਊਟ 2.5 ਸੈਂਟੀਮੀਟਰ ਤੱਕ ਹੈਗੀ ਛੱਟ 1.5 ਛੱਡ ਗਏ ਪਹਿਲਾਂ ਮੈਂ ਉਹ ਤੋਂ ਮੈਡੀਕਲ ਵਾਰਡ ਚ ਗਿਆ ਸੀਗਾ ਪਰ ਉਹਨਾਂ ਦੇ ਜੇ ਨਾਮ ਇੱਥੇ ਐਂਟਰ ਨਹੀਂ ਹੋਏ ਜੀ ਮੁਲਾਜ਼ਮ ਆਇਆ ਸੀ